Good evening everyone. ਜਿਵੇਂ ਤੁਸੀਂ ਟਾਈਟਲ ਦੇਖ ਲਿਆ ਹੋਣਾ, ਸਟੂਡੈਂਟ ਨੂੰ ਦਿਮਾਗੀ ਤੌਰ ਤੇ ਬਿਮਾਰ ਕਰਨਾ ਬੰਦ ਕਰੋ। ਰਿਕੁਐਸਟ ਹੈ ਇੱਕ ਸਿੱਖਿਆ ਮੰਤਰੀ ਸਾਹਿਬ ਨੂੰ, ਆਪਣੇ ਸੀਐਮ ਸਾਹਿਬ ਨੂੰ, ਸਾਰਿਆਂ ਨੂੰ, ਠੀਕ ਹੈ, ਜਿਹੜੇ ਐਜੂਕੇਸ਼ਨ ਦੇ ਨਾਲ ਰਿਲੇਟਡ ਹੈ। ਸੋ ਕਿਰਪਾ ਕਰਕੇ ਸਟੂਡੈਂਟ ਨੂੰ ਦਿਮਾਗੀ ਤੌਰ ਤੇ ਬਿਮਾਰ ਨਾ ਕਰੋ। ਪਹਿਲੀ ਗੱਲ, ਜੇ ਤੁਹਾਡੇ ਕੋਲੋਂ ਨਹੀਂ ਹੁੰਦੀ ਭਰਤੀ, ਕੱਢੇ ਨਾ ਕਰੋ, ਠੀਕ ਹੈ। ਕੋਈ ਪ੍ਰਾਈਵੇਟ ਜੌਬ ਕਰਨ ਜੋਗਾ ਤਾਂ ਰਹਿ ਜਾਊਗਾ। ਨਾ ਤੁਸੀਂ ਕਿਸੇ ਨੂੰ ਪ੍ਰਾਈਵੇਟ ਜੌਬ ਜੋਗਾ ਛੱਡਦੇ ਹੋ, ਨਾ ਗੌਰਮੈਂਟ ਜੌਬ ਜੋਗਾ। ਸਟੂਡੈਂਟ ਤਿਆਰੀ ਕਰਦੇ ਰਹਿੰਦੇ ਆ, ਤਿਆਰੀ ਕਰਦੇ ਰਹਿੰਦੇ ਆ, ਪਤਾ ਨੋਟਿਸ ਆਉਂਦਾ ਪੇਪਰ ਪੋਸਟਪੋਨ ਹੋ ਗਿਆ, ਮਈ 'ਚ ਹੋਊਗਾ, ਅਪ੍ਰੈਲ 'ਚ ਹੋਊਗਾ, ਜੁਲਾਈ 'ਚ ਹੋਊਗਾ, ਅਗਸਤ 'ਚ ਹੋਊਗਾ, ਅੱਗੇ ਚੱਲਦਾ ਜਾਂਦਾ। ਕਿੰਨੀ ਕੁ ਦੇਰ ਹੋਰ ਬਿਮਾਰ ਕਰੋਗੇ ਜਵਾਕਾਂ ਨੂੰ? ਕੋਈ ਭਰਤੀ ਕੱਢ ਦਿੰਦੇ, ਉਹਨੂੰ ਪੂਰੀ ਨਹੀਂ ਕਰਦੇ। ਨੋਟਿਸ ਆ ਜਾਂਦਾ ਵੀ ਕੱਲ੍ਹ ਨੂੰ ਸਟੇਸ਼ਨ ਚੋਇਸ ਹੋਊਗੀ। ਅੱਜ ਉਣਾਹਠ ਸੌ ਚੁਰਾਨਵੇਂ ਦੇ ਲਗਭਗ ਛੱਬੀ ਸੌ ਜਿੰਨਾ ਵੀ ਸਟੂਡੈਂਟ ਹੈ, ਸਾਰਾ ਪਤਾ ਨਹੀਂ ਫੋਨ ਨੂੰ ਘੱਟੋ ਘੱਟ ਸੌ ਸੌ ਦੋ ਸੌ ਵਾਰੀ ਚੈੱਕ ਕੀਤਾ ਹੋਣਾ ਸਾਰਿਆਂ ਨੇ, ਫਿਰ ਹੁਣ ਆਊਗਾ, ਹੁਣ ਆਊਗਾ, ਹੁਣ ਆਊਗਾ। ਮੈਸੇਜ ਦਾ ਵੇਟ ਕਰ ਰਹੇ ਆ, ਕਦੋਂ ਪੋਰਟਲ ਓਪਨ ਹੋਊਗਾ। ਵਾਰੀ ਵਾਰੀ WhatsApp check ਕਰ ਰਿਹਾ, ਕੀ ਪਤਾ ਕੋਈ ਨਿਊਜ਼ ਆਈ ਹੋਵੇ। ਦਿਮਾਗੀ ਤੌਰ ਤੇ ਪਰੇਸ਼ਾਨ ਹੋ ਗਿਆ ਸੀ ਸੀਰੀਅਸਲੀ। ਅੱਜ ਨਾ ਮੈਂ ਸੋਚਿਆ ਚਲੋ ਮਨ ਦੀਆਂ ਗੱਲਾਂ, ਕੁਝ ਸੋਚਣਗੇ ਵਿਊ ਲਈ, ਜੋ ਮਰਜ਼ੀ ਸੋਚੀ ਯਾਰ, ਮੈਨੂੰ ਫਰਕ ਨਹੀਂ ਪੈਂਦਾ, ਠੀਕ ਹੈ। ਕੁਝ ਗਿਆਨ ਵੀ ਦੇਣ ਆਉਣਗੇ ਇੱਥੇ, ਜੋ ਮਰਜ਼ੀ ਕਰੀ ਜਾਓ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਠੀਕ ਹੈ। ਬਟ ਦਿਮਾਗੀ ਤੌਰ ਤੇ ਹੁਣ ਪਰੇਸ਼ਾਨ ਹੋ ਚੁੱਕਿਆ ਅਸਲ ਦੇ ਵਿੱਚ। ਕਿੰਨੇ ਕੁ ਪੇਪਰ ਦਈਏ? ਚਾਰ ਪੇਪਰ ਦਿੱਤੇ, ਠੀਕ ਹੈ। ਪਹਿਲਾਂ ਪੀ ਐਸ ਟੈਟ ਦਿੱਤਾ, ਫਿਰ ਪੰਜਾਬੀ ਪੇਪਰ ਏ, ਫਿਰ ਪੇਪਰ ਬੀ, ਫਿਰ ਦੁਬਾਰਾ ਫਿਰ ਪੰਜਾਬੀ ਪੇਪਰ ਏ। ਸਕਰੂਟਨੀ ਕਰਾਓ ਜੀ, ਆਹ ਕਰਾਓ ਜੀ, ਆਹ ਕਰਾਓ ਜੀ, ਕਦੇ ਆਹ ਫਾਰਮ ਪੂਰਾ ਕਰੋ, ਠੀਕ ਹੈ। ਬਟ ਕੁਛ ਨਹੀਂ ਹੋ ਰਿਹਾ, ਸਿਰਫ ਇੱਕ ਹੋ ਰਿਹਾ ਤਾਂ ਦਿਮਾਗੀ ਤੌਰ ਤੇ ਪਰੇਸ਼ਾਨ ਹੋ ਰਹੇ ਹਾਂ ਅਸੀਂ, ਮੈਂਟਲ ਹਰਾਸਮੈਂਟ ਹੋ ਰਹੀ ਹੈ ਸਾਡੀ। ਨਾ ਕੋਈ ਭਰਤੀ ਪੂਰੀ ਹੋ ਰਹੀ ਆ। ਪ੍ਰਾਈਵੇਟ ਸਕੂਲ ਦੇ ਵਿੱਚ ਜੋਬ ਲਈ ਜਾਈਏ, ਅਗਲਿਆਂ ਨੂੰ ਦੱਸੀਏ ਉਣਾਹਠ ਸੌ ਚੁਰਾਨਵੇਂ ਸਿਲੈਕਟਡ ਆ, ਤੇਈ ਸੌ ਚੌਂਹਠ ਵੇ ਸਿਲੈਕਟਡ ਆ, ਤਾਂ ਉਹਨਾਂ ਨੂੰ ਪਤਾ ਵੀ ਕਦੋਂ ਮਰਜ਼ੀ ਜਾ ਸਕਦੇ ਆ। ਤਾਂ ਉਹ ਕਹਿੰਦੇ ਨੇ ਨਹੀਂ, ਤੁਹਾਨੂੰ ਨਹੀਂ ਰੱਖਣਾ, ਠੀਕ ਹੈ। ਸਾਲ ਦਾ ਬੌਂਡ ਪੂਰਾ ਕਰਨਾ ਪੈਂਦਾ, ਜਿਹੜਾ ਜਿਹੜੇ ਰਹਿਣਗੇ ਉਹ ਸਾਲ ਦਾ ਬੌਂਡ ਪੂਰਾ ਕਰੋ। ਕਿੱਧਰ ਜਾਵੇ ਸਟੂਡੈਂਟ? ਦੋ ਸਾਲ ਤੋਂ ਧੱਕੇ ਖਾ ਰਹੇ ਆ ਤੇ ਤੇਈ ਸੌ ਚੌਂਹਠ ਵਾਲੇ ਪੰਜ ਸਾਲ ਤੋਂ ਧੱਕੇ ਖਾ ਰਹੇ ਆ ਵਿਚਾਰੇ। ਕਿਸੇ ਪਾਸੇ ਜੋਗਾ ਨਹੀਂ ਛੱਡਿਆ ਤੁਸੀਂ। ਸਿੱਖਿਆ ਦੇ ਨਾਮ ਤੇ ਸਰਕਾਰ ਬਣੀ ਸੀ, ਬਟ ਸਿੱਖਿਆ ਦਾ ਪਤਾ ਹੀ ਹੈ ਕਿੰਨਾ ਕੁ ਹੋਇਆ। ਕੋਈ ਭਰਤੀ ਨਹੀਂ ਆਈ, ਜੇ ਆਈਆਂ ਤਾਂ ਪੂਰੀਆਂ ਨਹੀਂ ਹੋ ਰਹੀਆਂ। ਕੀ ਹੋ ਕੀ ਰਿਹਾ ਪੰਜਾਬ ਦੇ ਵਿੱਚ? ਪੋਸਟਪੋਨ, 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 ਇੱਕ ਹੀ ਗੱਲ ਸੁਣ ਰਿਹਾ ਲਗਾਤਾਰ, postpone, postpone, paper postpone ਹੈ, ਪੇਪਰ ਪੋਸਟਪੋਨ ਹੈ। ਜਿਹੜੇ ਵਿਚਾਰੇ ਈਟੀਟੀ ਕਰ ਰਹੇ ਆ, ਇੱਕੀ ਤੇਈ ਬੈਚ ਦਾ ਨਾਮ ਸੀਗਾ, ਸੈਸ਼ਨ ਦਾ ਨਾਮ ਸੀਗਾ, ਦੋ ਹਜ਼ਾਰ ਪੱਚੀ ਵਿੱਚ ਖਤਮ ਕੀਤਾ। ਬਾਈ ਚੌਵੀ, ਚੌਵੀ ਵਿੱਚ ਖਤਮ ਹੋਣਾ ਸੀ, ਪੱਚੀ 'ਚ ਅਜੇ ਤੱਕ ਨਹੀਂ ਖਤਮ ਹੋਇਆ। ਤੇਈ ਪੱਚੀ, ਪੱਚੀ ਵਿੱਚ ਖਤਮ ਹੋਣਾ ਸੀ, ਅਜੇ ਤੱਕ ਹੁਣ ਸ਼ੁਰੂ ਨਹੀਂ ਹੋਇਆ, ਪਹਿਲੇ ਸਾਲ ਦੇ ਪੇਪਰ ਤੱਕ ਨਹੀਂ ਹੋਏ। ਪਤਾ ਨਹੀਂ ਬਣ ਕੀ ਰਿਹਾ। ਹੁਣ ਤਾਂ ਕਦੀ ਕਦੀ ਇਹ ਲੱਗਦਾ ਵੀ ਜਿਹੜੇ ਮਤਲਬ ਆਪਦਾ ਕੋਈ ਕੰਮ ਕਰਦੇ ਆ ਨਾ, ਉਹ ਠੀਕ ਆ, ਕੰਮ ਉਹਨਾਂ ਦਾ ਆਪਦਾ ਠੀਕ ਹੈ, ਠੀਕ ਹੈ, ਵੀ ਸਿੱਖਿਆ ਵਾਲੇ ਪਾਸੇ ਨਾ ਹੀ ਜਾਓ, ਕੋਈ ਫਾਇਦਾ ਨਹੀਂਗਾ। ਇੰਨਾ ਚਿਰ ਪੜ੍ਹ ਕੇ, ਪੰਜ ਡਿਗਰੀਆਂ ਕੀਤੀਆਂ ਹੋਈਆਂ ਮੇਰੀਆਂ, ਪੰਜ ਡਿਗਰੀਆਂ, ਬਟ ਗਾਈਡੈਂਸ ਸਹੀ ਨਾ ਹੋਣ ਕਰਕੇ ਤਾਂ ਆਪਾਂ ਇੱਥੋਂ ਤੱਕ ਪਹੁੰਚ ਗਏ।
ਬੀਟੈਕ ਕੀਤੀ, ਐਮਟੈਕ ਕੀਤੀ, ਐਮਐਸਸੀ ਮੈਥ ਕੀਤਾ, ਬੀਐਡ ਕੀਤੀ, ਈਟੀਟੀ ਕੀਤੀ, ਜੋਬ ਜੋਬ ਸਟਿਲ ਉਸੇ ਹਿਸਾਬ ਨਾਲ ਹਜੇ ਵੀ ਇਹ ਕੀ ਆ, ਰੋਲ ਰਹੇ ਆ। ਤਾਂ ਕਿਰਪਾ ਕਰਕੇ ਆਪਣੇ ਸੀਐਮ ਸਾਹਿਬ ਨੂੰ ਗੁਜ਼ਾਰਿਸ਼ ਹੈ, ਸਟੂਡੈਂਟਾਂ ਨੂੰ ਬਿਮਾਰ ਨਾ ਕਰੋ, ਠੀਕ ਹੈ? ਪਰੇਸ਼ਾਨ ਇੰਨਾ ਨਾ ਕਰੋ ਵੀ ਕੋਈ ਗਲਤ ਕਦਮ ਚੱਕੇ। ਬਹੁਤ ਸਾਰੇ ਇਹੋ ਜਿਹੇ ਹੋਣਗੇ ਜਿਹੜੇ ਸੋਚਦੇ ਛੱਡ ਪਰਾਂ ਯਾਰ, ਫਿਰ ਕਹਿੰਦੇ ਆ ਬਾਹਰ ਕਿਉਂ ਜਾਂਦੇ? ਬਾਹਰ ਨਾ ਜਾਣ, ਹੋਰ ਕਰਨ ਕੀ? ਕੁਛ ਤਾਂ ਕਰਨਾ ਪਏਗਾ ਨਾ। ਤੁਸੀਂ ਤਾਂ ਕੁਛ ਜੋਬ ਦੇ ਨਹੀਂ ਰਹੇ। ਲਗਾਤਾਰ ਇੱਕ ਹੀ ਗੱਲ, ਪੋਸਟਪੋਨ ਕਰ ਦਿਓ ਜੀ ਐਗਜ਼ਾਮ, ਪੋਸਟਪੋਨ ਕਰ ਦਿਓ। ਡਿਪਾਰਟਮੈਂਟ ਤੋਂ ਪੰਦਰਾਂ ਦਿਨਾਂ ਦੇ ਵਿੱਚ ਹਜੇ ਤੱਕ ਸ਼ਾਇਦ ਸਰਵਰ ਪ੍ਰੋਬਲਮ ਨਹੀਂ ਸੋਲਵ ਹੋਈ। ਇੰਨਾ ਕੀ ਹੋ ਗਿਆ ਵੀ ਸਰਵਰ ਪ੍ਰੋਬਲਮ ਹੀ ਨਹੀਂ ਸੋਲਵ ਹੋ ਰਹੀ? ਸਮਝ ਨਹੀਂ ਆ ਰਹੀ ਵੀ ਹੋ ਕੀ ਰਿਹਾ। ਲਗਾਤਾਰ ਜਵਾਕਾਂ ਨਾਲ ਖਿਲਵਾੜ ਹੋ ਰਿਹਾ, ਲਗਾਤਾਰ ਜਵਾਕਾਂ ਨਾਲ ਖਿਲਵਾੜ ਹੋ ਰਿਹਾ, ਜਿਹਦੇ 'ਚ ਕੀ ਆ, ਭਰਤੀਆਂ ਆਉਂਦੀਆਂ, ਪੂਰੀਆਂ ਹੁੰਦੀਆਂ ਨਹੀਂ, ਲਮਕਦੀਆਂ ਰਹਿੰਦੀਆਂ, ਲਮਕਦੀਆਂ ਰਹਿੰਦੀਆਂ। ਵੋਟਾਂ ਆਉਣਗੀਆਂ, ਸਾਰਾ ਕੁਝ ਪੂਰਾ ਹੋ ਜਾਏਗਾ। ਕਿਉਂ? ਉਦੋਂ ਵੋਟਾਂ ਚਾਹੀਦੀਆਂ। ਤਾਂ ਕਿਰਪਾ ਕਰਕੇ ਪਲੀਜ਼ ਕਿਸੇ ਦੇ ਭਵਿੱਖ ਨਾਲ ਖਿਲਵਾੜ ਨਾ ਕਰੋ, ਠੀਕ ਹੈ? ਕੱਲ੍ਹ ਨੂੰ ਆਪਦੇ ਬੱਚੇ ਜਦੋਂ ਰੁਲਣਗੇ ਨਾ, ਉਦੋਂ ਪਤਾ ਲੱਗੂਗਾ ਅਸਲ ਦੇ ਵਿੱਚ, ਠੀਕ ਹੈ? ਪਰ ਤੁਹਾਡੇ ਤਾਂ ਸੈੱਟ ਨੇ, ਤੁਹਾਨੂੰ ਕੀ ਫਰਕ ਪੈਂਦਾ? ਰੁਲਦੇ ਨੇ ਸਾਡੇ ਵਰਗੇ ਜਿਹੜੇ ਕਿ ਇੰਨਾ ਪੜ੍ਹ ਪੁੜ੍ਹ ਕੇ ਵੀ ਕਹਿੰਦੇ ਨੇ ਚਲੋ ਯਾਰ ਅਜੇ ਤੱਕ। ਸਭ ਤੋਂ ਵੱਡੀ ਗੱਲ ਹੈ, ਆਂਢ ਗੁਆਂਢ ਪੁੱਛਦਾ, ਰਿਸ਼ਤੇਦਾਰ ਪੁੱਛਦੇ ਨੇ, ਯਾਰ ਤੇਰੀ ਜੋਬ ਦਾ ਕੀ ਬਣਿਆ? ਕੀ ਦੱਸੀਏ ਉਹਨਾਂ ਨੂੰ ਵੀ ਕੁਛ ਨਹੀਂ ਬਣਿਆ, ਮਜ਼ਾਕ ਬਣਿਆ। ਮੈਨੂੰ ਅੱਜ ਹੀ ਸਵੇਰੇ ਕਿਸੇ ਨੇ ਪੁੱਛਿਆ, ਕਹਿੰਦਾ ਜੋਬ ਦਾ ਕੀ ਬਣਿਆ? ਮੈਂ ਕਿਹਾ ਮਜ਼ਾਕ ਬਣਿਆ, ਹੋਰ ਕੁਛ ਨਹੀਂ ਬਣਿਆ। ਕਹਿੰਦਾ ਭਰਤੀ? ਮੈਂ ਕਿਹਾ ਨਹੀਂ ਕਰਦੇ ਭਰਤੀ, ਬਸ ਸਰ ਪ੍ਰਾਈਵੇਟ ਹੀ ਕਰਾਂਗੇ ਹੁਣ। ਬਈ ਇੱਕ ਪਾਸਾ ਕਰ ਦਿਓ, ਇੱਕ ਇੱਕ ਲੈਟਰ ਕੱਢ ਦਿਓ ਵੀ ਜੋਬ ਦੇਣੀ ਆ, ਇਸ ਤਰੀਕ ਨੂੰ ਦੇਣੀ ਆ, ਨਹੀਂ ਦੇਣੀ ਕਹਿ ਦਿਓ ਨਹੀਂ ਦੇਣੀ, ਬਸ ਗੱਲ ਖਤਮ। ਨਹੀਂ ਜੋਬ ਦੇਣੀ, ਇਸ ਤਰ੍ਹਾਂ ਕਰ ਦਿਓ ਵੀ ਨਹੀਂ ਦੇਣੀ, ਬਸ ਗੱਲ ਖਤਮ। ਬੰਦਾ ਕੋਈ ਪ੍ਰਾਈਵੇਟ ਤਾਂ ਕਰ ਲੂ, ਕੋਈ ਟਿਊਸ਼ਨ ਤਾਂ ਪੜ੍ਹਾ ਲੂ, ਕੁਛ ਤਾਂ ਕਰ ਲੂ ਆਪਦਾ ਜਿਉਣ ਜੋਗਾ, ਠੀਕ ਹੈ? ਠੀਕ ਹੈ, ਜਿਉਣ ਜੋਗੇ ਕੁਛ ਤਾਂ ਕੰਮ ਕਰੂਗਾ ਹੀ। ਐਟਲੀਸਟ ਤੁਹਾਡੀ ਆਸ 'ਤੇ ਤਾਂ ਨਾ ਰਹੂਗਾ ਵੀ ਤੁਸੀਂ ਸਾਨੂੰ ਲਾਓਗੇ, ਲਾਓਗੇ, ਅੱਜ ਲਾਓਗੇ, ਕੱਲ੍ਹ ਲਾਓਗੇ, ਅੱਜ ਲਾਓਗੇ, ਕੱਲ੍ਹ ਲਾਓਗੇ, ਲਗਾਤਾਰ ਲਾਰੇ। ਮੈਂ ਇੱਕ ਵਾਰ ਨਾ ਆਪਦੇ ਟਿਊਸ਼ਨ ਦੇ ਉੱਪਰ ਮੈਂ ਪੜ੍ਹਾਉਂਦਾ ਸੀ ਜਦੋਂ, ਮੈਂ ਉੱਪਰ ਮੈਨੂੰ ਬੱਚੇ ਰੋਜ਼ ਕਹਿੰਦੇ, ਸਰ ਤੁਸੀਂ ਕੰਮ ਨਹੀਂ ਚੈੱਕ ਕਰਦੇ। ਮੈਂ ਬੋਰਡ ਦੇ ਉੱਪਰ ਲਿਖਤਾ, ਕੱਲ੍ਹ ਕੰਮ ਚੈੱਕ ਕਰਨਾ। ਮੈਂ ਅਗਲੇ ਦਿਨ ਕਲਾਸ 'ਚ ਵੜਿਆ, ਉੱਥੇ ਲਿਖਿਆ ਸੀ ਕੱਲ੍ਹ ਕੰਮ ਚੈੱਕ ਕਰਨਾ। ਮੈਂ ਅਗਲੇ ਦਿਨ ਫਿਰ ਕਲਾਸ 'ਚ ਵੜਿਆ, ਉੱਥੇ ਲਿਖਿਆ ਸੀ ਕੱਲ੍ਹ ਕੰਮ ਚੈੱਕ ਕਰਨਾ। ਨਾ ਉਹ ਕਦੇ ਕੱਲ੍ਹ ਆਇਆ, ਨਾ ਉਹ ਕੰਮ ਚੈੱਕ ਹੋਇਆ। ਉਸ ਹਿਸਾਬ ਨਾਲ ਤੁਸੀਂ ਕਹਿੰਦੇ ਹੋ ਕੱਲ੍ਹ ਨੂੰ ਕਰਾਂਗੇ ਜੀ, ਕੱਲ੍ਹ ਨੂੰ ਕਰਾਂਗੇ, ਪਰ ਪੱਕੀ ਤਰੀਕ ਤੁਸੀਂ ਕਦੇ ਨਹੀਂ ਦੱਸਦੇ। ਪੋਲੀਟੀਸ਼ਨ ਹੋਣ ਦਾ ਸਭ ਤੋਂ ਬੈਸਟ ਫਾਇਦਾ, ਠੀਕ ਹੈ, ਇਹੀ ਕੰਮ ਕਰਦੇ ਹੋ, ਬਸ ਕਰਾਂਗੇ, ਜਲਦੀ ਕਰਾਂਗੇ। ਬਟ ਉਹ ਜਲਦੀ ਕਦੋਂ ਹੋਏਗੀ ਇਹ ਵੀ ਦੱਸ ਦਿਓ ਨਾ, ਤਰੀਕ ਦੱਸ ਦਿਓ, ਠੀਕ ਹੈ, ਵੀ ਇਕੱਤੀ ਮਾਰਚ ਨੂੰ ਕਰਾਂਗੇ, ਇੱਕ ਅਪ੍ਰੈਲ ਨੂੰ ਕਰਾਂਗੇ, ਇਕੱਤੀ ਜੁਲਾਈ ਨੂੰ ਕਰਾਂਗੇ, ਦੋ ਹਜ਼ਾਰ ਸਤਾਈ 'ਚ ਕਰਾਂਗੇ, ਕਦੀ ਤਾਂ ਇੱਕ ਤਾਂ ਦੱਸ ਦਿਓ ਨਾ। ਬੰਦਾ ਓਨਾ ਚਿਰ ਕੋਈ ਹੋਰ ਕੰਮ ਕਰ ਲੂਗਾ। ਜਲਦੀ ਜਲਦੀ ਚੱਕਰ ਵਿੱਚ ਸਾਰਾ ਕੰਮ ਹੀ ਨਹੀਂ ਕਰ ਪਾ ਰਹੇ। ਟਿਊਸ਼ਨ ਦੇ ਬੱਚੇ ਨਹੀਂ ਆਉਂਦੇ ਵੀ ਕਦੋਂ ਛੱਡ ਕੇ ਚੱਲ ਜਾਣਗੇ, ਪ੍ਰਾਈਵੇਟ ਵਾਲੇ ਵੈਸੇ ਕਹਿਣਗੇ ਨਹੀਂ, ਤਾਂ ਕੰਮ ਕੀ ਕਰੀਏ? ਤੁਸੀਂ ਸਾਨੂੰ ਕੁਛ ਦੱਸ ਦਿਓ। ਕਿਰਪਾ ਕਰਕੇ ਪਲੀਜ਼ ਜਵਾਕਾਂ ਨਾਲ ਖਿਲਵਾੜ ਕਰਨਾ ਬੰਦ ਕਰੋ, ਠੀਕ ਹੈ? ਜਿਨ੍ਹਾਂ ਨੂੰ ਮੇਰੀ ਗੱਲ ਸਹੀ ਲੱਗੇ ਤਾਂ ਪਲੀਜ਼ ਕਮੈਂਟ ਜ਼ਰੂਰ ਕਰਿਓ, ਜਿਨ੍ਹਾਂ ਨੂੰ ਮਾੜੀ ਲੱਗੇ ਉਹ ਵੀ ਕਮੈਂਟ ਕਰ ਦਿਓ, ਗਾਲਾਂ ਕੱਢ ਸਕਦੇ ਹੋ, ਕੋਈ ਦਿੱਕਤ ਨਹੀਂ ਹੈ। Thank you very much.